Hello students, today we will do 10th class chapter number 7th coordinate geometry exercise 7.1. In previous videos we have completed 7.1 exercise and today we will start 7.2 exercise. So let's start to do first sum, but before that ਦੇਖੋ ਜੀ, ਇਹਦੇ ਵਿੱਚ ਆਪਾਂ ਕੀ ਯੂਜ਼ ਕਰਾਂਗੇ ਜੀ? ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ ਸੈਕਸ਼ਨ ਫਾਰਮੂਲਾ, ਠੀਕ ਹੈ। ਲਾਈਕ ਜਿਵੇਂ ਆਪਾਂ ਪ੍ਰੀਵੀਅਸ ਵੀਡੀਓ ਦੇ ਵਿੱਚ, ਪ੍ਰੀਵੀਅਸ ਐਕਸਰਸਾਈਜ਼ ਦੇ ਵਿੱਚ ਫਾਰਮੂਲਾ ਯੂਜ਼ ਕੀਤਾ ਸੀਗਾ ਡਿਸਟੈਂਸ ਫਾਰਮੂਲਾ, ਉਵੇਂ ਹੀ ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ ਜੀ ਸੈਕਸ਼ਨ ਫਾਰਮੂਲਾ। ਤਾਂ ਥੋੜ੍ਹਾ ਜਿਹਾ ਕੋਸ਼ਿਸ਼ ਕਰਦੇ ਹਾਂ ਸਮਝਾਉਣ ਦੀ। ਤਾਂ ਇਹਦੇ ਵਿੱਚ ਦੇਖੋ ਜੀ ਕੀ ਹੋਏਗਾ। ਉਹਦੇ ਵਿੱਚ ਆਪਾਂ ਕੀ ਕਰਦੇ ਸੀਗੇ? ਦੋ ਪੁਆਇੰਟਸ ਦਿੱਤੇ ਹੁੰਦੇ ਸੀਗੇ, ਠੀਕ ਹੈ, ਤੇ ਆਪਾਂ ਜੋ ਡਿਸਟੈਂਸ ਬਣਦਾ ਸੀ ਉਹ ਪੁਆਇੰਟਸ ਨੂੰ ਲੈ ਕੇ ਉਹ ਡਿਸਟੈਂਸ ਫਾਈਂਡ ਕਰਦੇ ਸੀ। ਇਹਦੇ ਵਿੱਚ ਕੀ ਹੋਏਗਾ ਜੀ? ਮੰਨ ਲਓ, ਠੀਕ ਹੈ, ਲਾਈਕ ਕੋਈ A point ਹੈ ਤੇ ਇੱਕ ਕੋਈ B point ਹੈ। ਇੱਕ A point ਵੀ ਆਪਾਂ ਨੂੰ ਗਿਵਨ ਹੈ, B point ਵੀ ਗਿਵਨ ਹੈ, ਤੇ ਇੱਕ ਇਹਨਾਂ ਦੇ ਵਿਚਕਾਰ ਕੋਈ ਥਰਡ ਪੁਆਇੰਟ ਹੋਏਗਾ, ਲਾਈਕ ਜਿਵੇਂ P ਹੈ, ਉਹ ਪੁਆਇੰਟ ਹੋਏਗਾ, ਠੀਕ ਹੈ। ਆਪਾਂ ਉਹ ਪੁਆਇੰਟ ਵੀ ਪਤਾ ਕਰਨਾ ਹੋ ਸਕਦਾ ਸ਼ਾਇਦ, ਜਾਂ ਹੋ ਸਕਦਾ ਵੀ ਇਹ ਪੁਆਇੰਟ ਦਿੱਤਾ ਹੋਵੇ, ਆਪਾਂ ਕੋਈ A ਜਾਂ B ਦੀ ਕੋਈ ਵੈਲਿਊ ਪਤਾ ਕਰਨੀ ਹੋਵੇ। ਤਾਂ ਮੋਸਟਲੀ ਕੀ ਹੋਏਗਾ ਜੀ? A ਤੇ B ਦੋ ਐਂਡ ਪੁਆਇੰਟ ਦਿੱਤੇ ਹੋਣਗੇ ਕਿਸੇ ਲਾਈਨ ਸੈਗਮੈਂਟ ਦੇ, ਤੇ ਆਪਾਂ ਨੂੰ ਇੱਕ P point ਦਿੱਤਾ ਹੋਊਗਾ ਜੋ ਆਪਾਂ ਨੇ ਫਾਈਂਡ ਕਰਨਾ ਹੋਊਗਾ। ਤੇ ਇਹਨਾਂ P point, ਇਹਨਾਂ ਦੋਨੋਂ, ਇਹ ਜੋ ਲਾਈਨ ਹੈ AB, ਇਹਨੂੰ ਜਿਹੜੀ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਦਾ ਜਿਹਨੂੰ, ਉਹ ਕੀ ਹੈ? M1 ਤੇ M2, ਜਿਹਨੂੰ ਇਹ ਰੇਸ਼ੋ ਦੇ ਫਾਰਮ ਦੇ ਵਿੱਚ ਪ੍ਰੈਜ਼ੈਂਟ ਕਰਦੇ ਨੇ, ਠੀਕ ਹੈ ਜੀ। ਤਾਂ M1 ਤੇ M2 ਆਪਾਂ ਨੂੰ ਇਹਦੇ ਵਿੱਚ ਕੀ ਹੈ ਜੀ? ਰੇਸ਼ੋ ਦਿੱਤੀ ਹੋਊਗੀ ਕਿ P ਇਹਨੂੰ ਕਿੰਨੀ ਰੇਸ਼ੋ ਦੇ ਵਿੱਚ ਡਿਵਾਈਡ ਕਰਦਾ, ਉਹ ਦਿੱਤੀ ਹੋਊਗੀ। ਤਾਂ ਇਹਨਾਂ ਤਿੰਨੇ ਚਾਰੇ ਵੈਲਿਊਜ਼ ਦੇ ਵਿੱਚ ਹੋ ਸਕਦਾ ਕਈ ਵਾਰ ਆਪਾਂ ਨੂੰ P ਦਿੱਤਾ ਹੋਇਆ ਹੋਵੇ, ਆਪਾਂ ਨੇ A ਜਾਂ B ਪਤਾ ਕਰਨਾ ਹੋਵੇ, ਜਾਂ M1 M2 ਦੀ ਵੈਲਿਊ ਪਤਾ ਕਰਨੀ ਹੋਵੇ। ਮਤਲਬ ਕੁਛ ਨਾ ਕੁਛ ਐਮ ਨਾ ਐਵੇਂ ਕੋਈ ਦੋ ਤਿੰਨ ਵੈਲਿਊਜ਼ ਦਿੱਤੇ ਹੋਣਗੇ ਤੇ ਇੱਕ ਵੈਲਿਊ ਪਤਾ ਕਰਨੀ ਹੋਇਆ ਕਰੇਗੀ। ਤਾਂ ਇਹਦੇ ਵਿੱਚ ਦੁਬਾਰਾ ਜੀ A ਤੇ B and point ਨੇ ਕਿਸੇ ਲਾਈਨ ਸੈਗਮੈਂਟ ਦੇ, P ਕੋਈ ਮਿਡ ਦੇ ਵਿੱਚ ਪੁਆਇੰਟ ਹੈ, ਬਿਲਕੁਲ ਮਿਡ 'ਚ ਨਹੀਂ, ਮਤਲਬ P ਇਸ ਨੂੰ AB line segment ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਦਾ ਹੈ ਰੇਸ਼ੋ ਦੇ ਵਿੱਚ, ਜਿਹਨੂੰ ਆਪਾਂ M1 ਤੇ M2 ratio ਕਹਾਂਗੇ। ਤੇ ਮੋਸਟਲੀ ਆਪਾਂ ਨੇ ਪਹਿਲਾਂ ਕੀ P ਕੀ ਹੈ? X Y, ਇਹ x1 y1 x2 y1 points ਹੋਣਗੇ ਤੇ ਇੱਕ XY point ਹੋਊਗਾ ਜੋ ਆਪਾਂ ਨੂੰ ਪਤਾ ਕਰਨਾ ਪਿਆ ਕਰੇਗਾ, ਜਾਂ ਕਈ ਵਾਰ ਦਿੱਤਾ ਹੋਇਆ ਹੋਏਗਾ, ਫਿਰ ਆਪਾਂ ਨੂੰ ਇਹਨਾਂ ਦੇ ਵਿੱਚ ਕੋਈ ਨਾ ਕੋਈ ਵੈਲਿਊ ਫਾਈਂਡ ਕਰਨੀ ਹੋਵੇਗੀ। ਤਾਂ ਇਸੇ ਕਰਕੇ ਇਹਨੂੰ ਕੀ ਕਿਹਾ ਜੀ? ਸੈਕਸ਼ਨ ਫਾਰਮੂਲਾ, ਕਿਉਂਕਿ ਇਹ ਇੱਕ ਲਾਈਨ ਨੂੰ ਦੋ ਪਾਰਟਸ ਦੇ ਵਿੱਚ ਕੀ ਕਰਦਾ ਜੀ? ਇੱਕ ਰੇਸ਼ੋ ਦੇ ਵਿੱਚ ਡਿਵਾਈਡ ਕਰਦਾ, ਦੋ ਪਾਰਟਸ ਦੇ ਵਿੱਚ ਇੱਕ ਲਾਈਨ ਸੈਗਮੈਂਟ ਨੂੰ ਕੀ ਕਰਦਾ ਹੈ? ਡਿਵਾਈਡ ਕਰ ਦਿੰਦਾ। So now let's start to solve first sum. ਹਾਂਜੀ, ਫਸਟ ਸਮ ਦੇ ਵਿੱਚ ਦੇਖੋ ਕੀ ਹੈ। Find the coordinates of the point. ਆਪਾਂ ਨੇ ਇੱਕ ਪੁਆਇੰਟ ਦੇ ਕੋਆਰਡੀਨੇਟਸ ਪਤਾ ਕਰਨੇ ਨੇ, ਮਤਲਬ ਆਪਾਂ ਨੂੰ x y ਦੀ ਵੈਲਿਊ ਪਤਾ ਕਰਨੀ ਹੈ, which divide the join of 1 -1 and 7 and 4 and 3 -3। ਤਾਂ ਇਹ ਕੋਈ ਲਾਈਨ ਸੈਗਮੈਂਟ ਦੇ ਦੋ ਐਂਡ ਪੁਆਇੰਟ ਨੇ ਜੀ, ਜਿਨ੍ਹਾਂ ਨੂੰ ਆਪਾਂ ਲੈਟ A ਤੇ B ਕਰ ਲਾਂਗੇ, ਵੀ A ਤੇ B ਆਪਾਂ ਨੂੰ ਪੁਆਇੰਟਸ ਗਿਵਨ ਨੇ, ਤੇ ਜੋ ਇਹ ਪੁਆਇੰਟ ਹੈ ਜੋ ਇਹਨਾਂ ਨੂੰ ਕੀ ਕਰਦਾ ਜੀ? ਡਿਵਾਈਡ ਕਰਦਾ ਇਹਨਾਂ ਦੋਨੋਂ ਪੁਆਇੰਟਸ, ਇਹ ਵਾਲੀ ਲਾਈਨ ਸੈਗਮੈਂਟ ਨੂੰ ਡਿਵਾਈਡ ਕਰੇਗਾ, ਉਹਨੂੰ ਕਿਹੜੀ ਰੇਸ਼ੋ 'ਚ ਡਿਵਾਈਡ ਕਰਦਾ ਜੀ? 2 ਰੇਸ਼ੋ 3 ਦੇ ਵਿੱਚ। ਮੰਨ ਲਓ ਦੇਖੋ ਇਹ ਕੀ ਹੈ ਜੀ? ਕੋਈ ਲਾਈਨ ਸੈਗਮੈਂਟ ਹੈ, ਓਕੇ। ਇਹ A point ਹੈ, ਇਹ B point ਹੈ, ਤੇ ਇੱਥੇ ਕੋਈ ਪੁਆਇੰਟ P ਪਿਆ। ਇਹ ਵਾਲਾ ਜੋ P point ਹੈ, ਇਹ ਆਪਾਂ ਨੇ ਫਾਈਂਡ ਕਰਨਾ ਹੈ। ਇਹ ਆਪਾਂ ਨੂੰ ਕੀ ਹੈਗਾ? ਆਪਾਂ ਨੂੰ ਪੁਆਇੰਟਸ ਦਿੱਤੇ ਹੋਏ ਨੇ।
A ਤੇ B points ਜੋ ਐਂਡ ਪੁਆਇੰਟ ਨੇ, ਆਪਾਂ ਨੂੰ ਗਿਵਨ ਨੇ ਤੇ ਆਪਾਂ ਨੇ ਇਹ ਵਾਲਾ ਪੁਆਇੰਟ ਪਤਾ ਕਰਨਾ ਹੈ। ਤੇ ਇਹ ਜੋ P point ਹੈ, ਇਹ AB ਜੋ ਲਾਈਨ ਸੈਗਮੈਂਟ ਬਣ ਰਿਹਾ, ਇਹਨੂੰ ਕਿੰਨੀ ਰੇਸ਼ੋ 'ਚ ਡਿਵਾਈਡ ਕਰਦਾ ਜੀ? 2:3 ਦੇ ਵਿੱਚ ਡਿਵਾਈਡ ਕਰ ਰਿਹਾ। ਤਾਂ ਇਹ ਆਪਣਾ ਕੀ ਹੈ ਜੀ? M1। ਇਹ ਆਪਣਾ ਕੀ ਹੈ? M2। ਹੁਣ ਦੇਖੋ, ਸੈਕਸ਼ਨ ਫਾਰਮੂਲਾ ਕੀ ਹੈ ਜੀ? ਪਹਿਲਾਂ ਆਪਾਂ ਦੇਖੋ ਸੈਕਸ਼ਨ, ਪਹਿਲਾਂ ਆਪਾਂ ਵੈਲਿਊਜ਼ ਲਿਖ ਦਿਆਂਗੇ, ਉਸ ਤੋਂ ਬਾਅਦ ਆਪਾਂ ਕੀ ਹੈ ਜੀ, ਸੈਕਸ਼ਨ ਫਾਰਮੂਲਾ ਲਿਖਦੇ ਹਾਂ। ਤਾਂ ਆਪਾਂ ਕੀ ਕਰਦੇ ਹਾਂ ਜੀ, ਸੋਲਿਊਸ਼ਨ ਦੇ ਵਿੱਚ let A equals to -1 and 7। ਆਪਾਂ ਨੇ ਪੁਆਇੰਟਸ ਨੂੰ ਨੇਮ ਦੇ ਲੈਣੇ ਆ ਜੀ। B ਕਿੰਨਾ ਹੈਗਾ? 4 ਐਂਡ -3। ਤਾਂ ਇਹਦੇ ਅਕੋਰਡਿੰਗ ਵੈਲਿਊਜ਼ ਕੀ ਬਣ ਗਈਆਂ? ਤੇ ਆਪਾਂ P ਨੂੰ ਲੈਟ ਕਰ ਲਿਆ ਵੀ ਉਹ ਕੀ ਹੈ? XY point ਹੈ। ਤਾਂ ਹੁਣ ਦੇਖੋ, x1 ਦੀ ਵੈਲਿਊ ਕੀ ਹੈ? -1। X2 ਦੀ ਵੈਲਿਊ ਕਿੰਨੀ ਹੈ ਜੀ? 7। X2 ਦੀ ਵੈਲਿਊ ਕਿੰਨੀ ਹੈ? 4। Y1 ਦੀ ਵੈਲਿਊ ਕਿੰਨੀ ਹੈ ਜੀ? 7। ਤੇ y2 ਦੀ ਵੈਲਿਊ ਕਿੰਨੀ ਹੈ? -3। ਹੁਣ ਗਿਵਨ ਰੇਸ਼ੋ ਕੀ ਹੈ ਜੀ ਆਪਣੇ ਕੋਲ? 2:3 ਹੈ। ਤਾਂ ਆਪਾਂ ਕੀ ਕਰਾਂਗੇ ਵੀ m1 ਕਿੰਨਾ ਆਪਣੇ ਕੋਲ? 2। ਤੇ m2 ਆਪਣੇ ਕੋਲ ਕਿੰਨਾ ਹੈ ਜੀ? 3। ਇਹ ਆਪਾਂ ਨੇ ਕੀ ਹੈ, ਉਹਨਾਂ ਨੂੰ ਬਾਈ ਨੇਮਿੰਗ ਉਹਨਾਂ ਦੀ ਵੈਲਿਊਜ਼ ਲਿਖ ਲਿਆ। Now we will write section formula. ਤਾਂ ਸੈਕਸ਼ਨ ਫਾਰਮੂਲੇ ਦੇ ਵਿੱਚ ਕੀ ਕਰਾਂਗੇ ਜੀ? ਬਾਈ ਸੈਕਸ਼ਨ ਫਾਰਮੂਲਾ ਆਪਾਂ ਨੇ x, y ਦੀ ਵੈਲਿਊਜ਼ ਪਤਾ ਕਰਨੀ ਹੈ, ਆਪਾਂ ਨੇ p point ਪਤਾ ਕਰਨਾ ਹੈ। By section formula we have x the value ਕਿਹਦੇ ਇਕੁਅਲ ਹੁੰਦੀ ਹੈ ਜੀ? M1 x2 plus m2 x1 over m1 plus m2। ਪਹਿਲਾਂ ਆਪਾਂ ਜੋ P point ਹੈ, ਉਹਦੀ x ਵਾਲੀ ਵੈਲਿਊ ਫਾਈਂਡ ਕਰਦੇ ਹਾਂ। X ਦਾ ਕੋਆਰਡੀਨੇਟ, ਜੋ ਇਹਦੇ ਕੋਆਰਡੀਨੇਟ x ਤੇ y ਪਤਾ ਕਰਨੇ ਨੇ, ਆਪਾਂ x ਦੀ ਵੈਲਿਊ ਫਾਈਂਡ ਕਰ ਰਹੇ ਹਾਂ। ਵੈਲਿਊਜ਼ ਪੁੱਟ ਕਰਾਂਗੇ ਜੀ, ਤਾਂ m1 ਆਪਣੇ ਕੋਲ ਕਿੰਨਾ ਜੀ? 2। X2 ਆਪਣੇ ਕੋਲ ਕਿੰਨਾ ਹੈਗਾ? 4। ਮਲਟੀਪਲਾਈ ਦੇ ਵਿੱਚ ਲਿਖ ਦਾਂਗੇ। M2 ਆਪਣੇ ਕੋਲ ਕਿੰਨਾ ਜੀ? 3। M1 2 ਸੀਗਾ, x2 4 ਸੀ। M2 ਦੀ ਵੈਲਿਊ ਕਿੰਨੀ ਹੈ ਜੀ? 3 ਹੈ। ਤੇ x1 ਦੀ ਵੈਲਿਊ ਕਿੰਨੀ ਹੈ? -1 ਹੈ। ਓਵਰ ਦੇ ਵਿੱਚ ਆ ਗਿਆ ਜੀ m1 m2, 2 3, ਜੋ ਆਪਾਂ ਨੂੰ ਰੇਸ਼ੋ ਗਿਵਨ ਸੀ। ਇਹ ਆ ਗਿਆ ਜੀ 8 3 ਓਵਰ 5। ਇਹ ਆ ਗਿਆ ਜੀ 5 ਓਵਰ 5। 8 ਦੇ ਵਿੱਚੋਂ 3 ਮਾਈਨਸ ਕੀਤੇ, 1। ਤਾਂ x ਦੀ ਵੈਲਿਊ ਕਿੰਨੀ ਆ ਗਈ ਆਪਣੇ ਕੋਲੇ? 1 ਆ ਗਈ by section formula. Now we will find value of y. ਤਾਂ y ਦੇ ਲਈ ਸੈਕਸ਼ਨ ਫਾਰਮੂਲਾ ਕੀ ਹੋਏਗਾ ਜੀ? Similarly, m1 y2 plus m2 y1 over m1 plus m2। ਤਾਂ m1 ਦੀ ਵੈਲਿਊ ਕਿੰਨੀ ਹੈਗੀ ਜੀ?
2, y2 ਦੀ ਵੈਲਿਊ ਕਿੰਨੀ ਹੈ? -3, ਪਲੱਸ m2 ਦੀ ਵੈਲਿਊ ਕਿੰਨੀ ਸੀ? 3, ਤੇ y1 ਦੀ ਵੈਲਿਊ ਕਿੰਨੀ ਹੈ? 7। 2 ਪਲੱਸ 3, ਇਹ ਆ ਗਿਆ ਜੀ -6 ਪਲੱਸ 21 ਓਵਰ 5। 21 ਦੇ ਵਿੱਚੋਂ 6 ਮਾਈਨਸ ਕਰਾਂਗੇ, ਕਿੰਨਾ ਆ ਜਾਏਗਾ ਜੀ? 15। 15 ਓਵਰ 5, 5 ਦੇ ਟੇਬਲ ਤੇ 15 ਨੂੰ ਡਿਵਾਈਡ ਕੀਤਾ, ਇਹ ਆ ਗਿਆ ਜੀ 3। ਤਾਂ y ਦੀ ਵੈਲਿਊ ਕਿੰਨੀ ਆ ਗਈ? 3। ਤਾਂ ਜੋ P point ਸੀ, ਸੋ P x y ਦੇ ਜੋ ਕੋਆਰਡੀਨੇਟਸ ਨੇ, ਉਹ ਆਪਣੇ ਕੋਲ ਕੀ ਨੇ ਜੀ? 1 ਐਂਡ 3। ਠੀਕ ਹੈ, ਤਾਂ ਜੋ P point ਹੈ, ਉਹ ਆਪਣੇ ਕੋਲ ਕਿੰਨਾ ਬਣ ਗਿਆ ਜੀ? 1 ਐਂਡ 3। ਇਹ ਆਪਣੇ ਕੋਲ ਕੀ ਹੈ ਜੀ? ਬਾਈ ਸੈਕਸ਼ਨ ਫਾਰਮੂਲਾ x y ਜੋ P point ਦੇ ਕੋਆਰਡੀਨੇਟ ਸੀਗੇ, x y ਦੇ ਜੋ x y ਜੋ ਪੁਆਇੰਟ ਸੀ, ਉਹ ਆਪਣੇ ਕੋਲ ਮਤਲਬ ਆਪਾਂ ਨੂੰ ਫਾਈਂਡ ਕਰ ਲਿਆ ਆਪਾਂ ਨੇ ਇਹਦੇ ਵਿੱਚ। ਸੋ ਇਹ ਕੀ ਸੀ ਜੀ? This is the solution of this sum. ਦੁਬਾਰਾ ਦੱਸ ਦਿੰਦੇ ਹਾਂ ਰਾਜੇ। ਤਾਂ ਇਹਦੇ ਵਿੱਚ ਕਹਿੰਦੇ ਕਿ ਇੱਕ ਇੱਕ ਲਾਈਨ ਸੈਗਮੈਂਟ ਦੇ ਵਿੱਚ ਇੱਕ A ਤੇ B ਦੇ ਐਂਡ ਪੁਆਇੰਟਸ ਦਿੱਤੇ ਹੋਏ ਸੀ ਤੇ ਇੱਕ ਕੋਈ P point ਸੀ ਜੋ AB line segment ਨੂੰ ਕੀ ਕਰ ਰਿਹਾ ਸੀਗਾ? ਦੋ ਪਾਰਟਸ ਦੇ ਵਿੱਚ ratio ਦੇ ਵਿੱਚ ਡਿਵਾਈਡ ਕਰ ਰਿਹਾ ਸੀ 2:3 ਦੇ ਵਿੱਚ। AB point given ਸੀਗੇ, P ਨੂੰ ਆਪਾਂ ਨੇ XY let ਕਰ ਲਿਆ। ਹੁਣ XY ਦੀ ਵੈਲਿਊ ਆਪਾਂ ਨੇ, ਜੋ P ਦੇ ਕੋਆਰਡੀਨੇਟ ਨੇ, XY points ਨੇ, ਆਪਾਂ ਨੇ ਕਿਵੇਂ ਪਤਾ ਕਰ ਸਕਦੇ ਇਹਦੇ ਵਿੱਚ? ਸੈਕਸ਼ਨ ਫਾਰਮੂਲਾ ਯੂਜ਼ ਕਰਕੇ। ਸੈਕਸ਼ਨ ਫਾਰਮੂਲਾ ਲਗਾ ਕੇ ਆਪਣੇ x ਤੇ y ਦੀ ਵੈਲਿਊ ਕੱਢੀ। X ਦੀ ਵੈਲਿਊ ਆਪਣੇ ਕੋਲ 1 ਆ ਗਈ ਤੇ y ਦੀ ਵੈਲਿਊ ਕਿੰਨੀ ਆ ਗਈ ਜੀ? 3। So this is the solution of this sum. I hope you all have understood. ਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਜੀ, ਪਰਮਾਤਮਾ ਅੱਗੇ ਪਹਿਲਾਂ ਦੀ ਤਰ੍ਹਾਂ ਹੀ ਅਰਦਾਸ ਕਿ ਸ਼ੁਕਰ ਹੈ ਕਿ ਉਸਨੇ ਆਪਣੀ ਇਸ ਕਰੋਪੀ ਨੂੰ, ਠੀਕ ਹੈ, ਬੰਦ ਕਰ ਲਿਆ, ਬਾਰਿਸ਼ ਹੈ ਜੋ ਰੁਕ ਗਈ ਹੈ। ਪਰ ਪੰਜਾਬ ਦੇ ਜੋ ਹੁਣ ਹਾਲਾਤ ਨੇ, ਅਸਲ ਦੇ ਵਿੱਚ ਹੁਣ ਜ਼ਿਆਦਾ ਖਰਾਬ ਹੋਣਗੇ, ਕਿਉਂਕਿ ਪਹਿਲਾਂ ਬਾਰਿਸ਼ ਪਾਣੀ ਖੜ੍ਹਾ ਸੀ, ਹੁਣ ਜੋ ਪਾਣੀ ਜਾ ਰਿਹਾ ਤਾਂ ਜੋ ਵੀ ਘਰਾਂ ਦੇ ਵਿੱਚ ਉਹ ਰੇਤਾ ਭਰ ਗਿਆ ਲਗਾ ਲਓ, ਜੋ ਵੀ, ਠੀਕ ਹੈ, ਉਹ ਮਿੱਟੀ ਜੰਮ ਗਈ ਹੈ, ਉਸਨੂੰ ਸਾਫ਼ ਕਰਨਾ, ਉਹਨਾਂ ਦਾ ਜੋ ਫਰਨੀਚਰ ਉਹ ਖਰਾਬ ਹੋ ਗਿਆ, ਜੋ ਬਿਮਾਰੀਆਂ ਫੈਲਣੀਆਂ ਨੇ, ਖਾਣੇ ਦੀ ਦਿੱਕਤ, ਸਭ ਕੁਛ ਦਿੱਕਤ ਹੁਣ ਹੋਣੀ ਹੈ। ਤਾਂ ਜਿਵੇਂ ਸਾਰੇ ਹੀ, ਚਾਹੇ ਆਪਣੀ ਇੰਡਸਟਰੀ ਹੈਗੀ, ਫਿਲਮ ਇੰਡਸਟਰੀ, ਜਾਂ ਆਪਣੇ ਜਿੰਨੇ ਵੀ ਗਾਇਕ ਨੇ, ਜਿਵੇਂ ਉਹ ਮਦਦ ਕਰ ਰਹੇ ਨੇ ਜਾਂ ਅਤੇ ਪੰਜਾਬੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਇਸੇ ਤਰ੍ਹਾਂ ਇੱਕ ਦੂਜੇ ਦੀ ਮਦਦ ਕਰਨ ਅਤੇ ਇਹਨਾਂ ਹਾਲਾਤਾਂ ਦਾ ਕੋਈ ਫਾਇਦਾ ਨਾ ਚੁੱਕੇ, ਤਾਂ ਕਿ ਕੋਈ ਗਰੀਬ, ਕਿਉਂਕਿ ਜੇ ਉਹ ਫਾਇਦਾ ਚੁੱਕਣਗੇ ਤਾਂ ਜਿਸ ਲੋੜਵੰਦ ਨੂੰ ਜ਼ਰੂਰਤ ਹੈ ਅਸਲ ਰਾਸ਼ਨ ਦੀ, ਉਹ ਕੀ ਰਹਿ ਜਾਂਦੇ ਨੇ? ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਨੇ। ਤਾਂ ਇਹਨਾਂ ਹਾਲਾਤਾਂ ਦਾ ਫਾਇਦਾ ਚੁੱਕਣ ਦੀ ਬਜਾਏ ਇੱਕ ਦੂਜੇ ਦਾ ਸਾਥ ਦੇਣ ਅਤੇ ਜੋ ਪੰਜਾਬ ਆਪਣਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਉਸਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ। ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਹੁਣ ਉਹ ਆਪਣੀ ਇਸ ਕਰੋਪੀ ਤੋਂ ਹਮੇਸ਼ਾ ਆਪਣੇ ਇਸ ਪੰਜਾਬ ਨੂੰ ਹੀ ਨਹੀਂ ਬਲਕਿ ਸਾਰੇ ਇਲਾਕਿਆਂ ਨੂੰ, ਠੀਕ ਹੈ, ਦੁਨੀਆ ਵਿੱਚ ਕੋਈ ਵੀ ਇਲਾਕਾ, ਉਸ ਨੂੰ ਬਚਾਏ ਅਤੇ ਆਪਣੇ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਇਸ ਮੁਸ਼ਕਿਲ ਦੀ ਘੜੀ ਵਿੱਚੋਂ ਨਿਕਲਣ ਦੇ ਵਿੱਚ, ਠੀਕ ਹੈ ਜੀ, ਕੀ ਕਰੇ, ਮਿਹਰ ਕਰੇ ਵੀ ਉਹ ਇਸ ਮੁਸ਼ਕਿਲ ਦੀ ਘੜੀ ਦੇ ਵਿੱਚੋਂ ਸਾਰੇ ਪੰਜਾਬੀ ਨਿਕਲ ਜਾਣ ਅਤੇ ਇੱਕ ਦੂਜੇ ਦਾ ਸਾਥ ਦੇਣ ਅਤੇ ਦੁਬਾਰਾ ਇਸ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ, ਪੰਜਾਬ ਆਪਣਾ ਦੁਬਾਰਾ ਫਿਰ ਤੋਂ ਇਸ ਚੜ੍ਹਦੀ ਕਲਾ ਦੇ ਵਿੱਚ ਆ ਜਾਏ। ਤਾਂ ਉਮੀਦ ਹੈ ਕਿ ਪਰਮਾਤਮਾ ਆਪਣੀ ਅਰਦਾਸ ਸੁਣੇਗਾ ਅਤੇ ਸਭ ਨੂੰ ਬਲ ਬਖਸ਼ੇਗਾ, ਹੌਸਲਾ ਦੇਵੇਗਾ ਅਤੇ ਇਸੇ ਤਰ੍ਹਾਂ ਸਾਰੇ ਪੰਜਾਬੀ ਜਿਵੇਂ ਹੁਣ ਪਹਿਲਾਂ ਖੜ੍ਹੇ ਸੀ ਬਾਰਿਸ਼ ਦੇ ਟਾਈਮ, ਹੁਣ ਵੀ ਉਹ ਕੀ ਹੈ, ਇੱਕ ਦੂਜੇ ਨਾਲ ਖੜ੍ਹ ਕੇ ਇੱਕ ਦੂਜੇ ਦਾ ਸਾਥ ਦੇਣਗੇ। ਤਾਂ ਬਸ ਇਹੀ ਅਰਦਾਸ ਸੀ ਜੀ ਕਿ ਪਰਮਾਤਮਾ ਸਭ ਕਿਤੇ ਕੁਛ ਸੁੱਖ ਸਾਂਦ ਰੱਖੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।